ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੀ ਆਪ ਜੀ ਨੂੰ ਪਤਾ ਹੈ ਕਿ ਇੱਕ ਪੱਕੀਆਂ ਤਰੀਕਾਂ ਵਾਲਾ Calendar NanakshahiCalender Shiromani Gurdwara Prabandhak committee ਵੱਲੋਂ ਸੰਨ ਦੋ ਹਜ਼ਾਰ ਤਿੰਨ ਦੇ ਵਿੱਚ ਲਾਗੂ ਕੀਤਾ ਗਿਆ ਸੀ, ਪਰ ਕੀ ਕਾਰਨ ਰਿਹਾ ਕਿ ਸੰਨ ਦੋ ਹਜ਼ਾਰ ਦਸ ਆਉਂਦੇ ਆਉਂਦੇ ਉਸ ਕੈਲੰਡਰ ਦੀਆਂ ਤਰੀਕਾਂ ਨੂੰ ਬਦਲ ਦਿੱਤਾ ਗਿਆ? ਜੋ ਗੁਰਪੁਰਬ ਹਰ ਸਾਲ ਤਿੰਨ ਸੌ ਪੈਂਹਠ ਜਾਂ ਲੀਪ ਈਅਰ ਵਿੱਚ ਤਿੰਨ ਸੌ ਛਿਆਹਠ ਦਿਨ ਬਾਅਦ ਆਉਂਦੇ ਸੀ, ਸੰਨ ਦੋ ਹਜ਼ਾਰ ਦਸ ਤੋਂ ਬਾਅਦ ਉਹੀ ਤਰੀਕਾਂ ਕਦੀ ਤੇ ਤਿੰਨ ਸੌ ਚੌਵਨ ਦਿਨ ਬਾਅਦ ਗੁਰਪੁਰਬ ਆਉਣ ਲੱਗ ਪਏ ਤੇ ਕਦੀ ਤਿੰਨ ਸੌ ਚੁਰਾਸੀ ਦਿਨ ਬਾਅਦ ਗੁਰਪੁਰਬ ਆਉਣ ਲੱਗ ਪਏ। ਇਸ ਦੇ ਪਿੱਛੇ ਜੋ ਜ਼ਿੰਮੇਵਾਰ ਸਨ, ਉਹਨਾਂ ਦੇ ਵਿੱਚ ਦੋ ਨਾਮ ਜਿਹੜੇ ਨੇ ਉਹ ਸਨ, ਇੱਕ ਅਵਤਾਰ ਸਿੰਘ ਮੱਕੜ, ਉਦੋਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਅਕਸ਼, ਤੇ ਦੂਸਰੇ ਸਨ ਹਰਨਾਮ ਸਿੰਘ ਧੁੰਮਾ, ਦਮਦਮੀ ਟਕਸਾਲ ਦੇ ਮੁਖੀ। ਸੋ ਇਹਨਾਂ ਦੋਨਾਂ ਬੰਦਿਆਂ ਨੇ ਜਦੋਂ ਆਪਣੀਆਂ ਸਿਫਾਰਸ਼ਾਂ ਦਿੱਤੀਆਂ ਤੇ ਜੋ ਕੈਲੰਡਰ ਸਾਡਾ ਪੱਕੀਆਂ ਤਰੀਕਾਂ ਵਾਲਾ ਕੈਲੰਡਰ ਸੀ, ਉਸ ਨੂੰ ਫਿਰ ਮਲੀਆਮੇਟ ਕਰਕੇ ਰੱਖ ਦਿੱਤਾ ਗਿਆ। ਤੇ ਇੱਕ ਚੀਜ਼ ਆਪ ਜੀ ਦੀ ਜਾਣਕਾਰੀ ਵਿੱਚ ਮੈਂ ਹੋਰ ਪਾ ਦਿਆਂ ਕਿ ਇਸੇ ਕੈਲੰਡਰ ਦੇ ਵਿੱਚ ਜਿਹੜਾ ਗੁਰ ਇਤਿਹਾਸ ਤੇ ਗੁਰੂ ਕਾਲ ਦਾ ਜੋ ਸਮਾਂ ਹੈ, ਉਹ ਤੇ ਉਸ ਦੇ ਨਾਲ ਸੰਬੰਧਿਤ ਤੇ ਗੁਰਪੁਰਬ ਜਿਹੜੇ ਨੇ ਉਹ ਤਿੰਨ ਸੌ ਚੌਵਨ ਦਿਨ ਬਾਅਦ ਤੇ ਤਿੰਨ ਸੌ ਪਚਾਸੀ ਦਿਨ ਬਾਅਦ ਮਨਾਏ ਜਾਂਦੇ ਹਨ, ਪਰ ਜਿਹੜਾ ਸਿੱਖ ਇਤਿਹਾਸ ਹੈ ਉਹ ਅੱਜ ਵੀ ਤਿੰਨ ਸੌ ਪੈਂਹਠ ਦਿਨ ਬਾਅਦ ਉਹ ਦਿਹਾੜਿਆਂ ਨੂੰ ਮਨਾਇਆ ਜਾਂਦਾ ਹੈ। ਇਸ ਦੇ ਪਿੱਛੇ ਕਾਰਨ ਕੀ ਹੈ, ਇਹ ਸਾਡੇ ਸਾਰਿਆਂ ਵਾਸਤੇ ਸੋਚਣ ਦਾ ਵਿਸ਼ਾ ਹੈ ਕਿ ਇੱਕ ਕੈਲੰਡਰ ਦੇ ਅੰਦਰ ਦੋ ਕੈਲੰਡਰ ਕਿਵੇਂ ਚੱਲ ਰਹੇ ਹਨ। ਆਪ ਜੀ ਇਸ ਨੂੰ ਵਿਚਾਰੋ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।